ਬਾਹਰ ਦੇਣਾ ਸੀ ਉਹਨੇ ਗੱਡੀ ਭੰਨੀ ਵੀ ਉਹਦੀ ਥਾਰ ਨਵੀਂ ਗੱਡੀ ਆ, ਰੱਜਿਆ ਵਾ ਨਸ਼ੇ ਨਾਲ ਆ ਉਹ। ਬੱਸ ਨਾ ਮੰਨ ਲਾ ਉਹਨੂੰ ਕੋਈ ਸੁੱਧ ਬੁੱਧ ਨਹੀਂ, ਉਹ ਚੰਗੀ ਭਲੀ ਫੈਮਿਲੀ ਫੈਮਿਲੀ ਨੂੰ ਰਗੜੂਗਾ। ਅਸੀਂ ਉਹ ਰੋਕਣ ਦੀ ਕੋਸ਼ਿਸ਼ ਕਰ ਰਹੇ, ਰੋਕ ਤਾਂ ਰਹੇ ਨੇ। ਇਹ ਧਨੌਲੇ 'ਚ ਪੈਂਦਾ ਨਾ, ਇਹ ਇਹ ਵੜ ਗਈ ਖਤਾਨਾ ਤੇ ਨਿਕਲੇ ਤੇ ਉੱਥੇ ਨਾ ਜੇ ਸਾਨੂੰ ਲੋੜ ਪਈ ਧਨੌਲੇ ਪੁਲਿਸ ਨੂੰ ਭੇਜਣਾ। ਅੱਜ- ਹਾਂ ਭਾਈ, ਬਾਹਲਾ ਰੱਜਾ ਹੋਇਆ ਭਾਈ, ਚੰਗੇ ਭਲੇ ਮਾਰੂ ਕਿਸੇ ਨੂੰ ਨਾ। ਅਸੀਂ ਹਾਰਨ ਮਾਰਦੇ ਮੂਹਰੇ ਕੱਢਣ ਜੋਗਰੇ ਵੀ ਨਹੀਂ। ਹਾਂ, ਕਹੇ ਉੱਥੇ ਅ, ਅਸੀਂ ਗੱਡੀ ਰੋਕਾਂਗੇ। ਇਹ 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 ਬਚ ਗਈ ਬਈ, ਐਂ ਬ- ਮਾਰ ਫੈਡਾ ਮਾਰਦਾ ਜਾਂਦਾ। ਵੀਡੀਓ ਆਪਾਂ ਬਣਾ ਰਹੇ ਹਾਂ।
ਮੈਂ ਆਪ ਵਜੂ ਟਰੱਕ ਦੇ ਵਿੱਚ ਜ਼ਿਆਦਾ ਹੁਣ।
ਬਈ ਨੁਕਸਾਨ ਕਰਕੇ ਆਇਆ ਪਿੱਛੇ, ਇਹ ਲਾ ਕੇ ਆਇਆ ਗੱਡੀ ਕਿਸੇ ਦੇ।
ਮੈਂ ਆਪ ਵਜੂ ਯਾਰ ਟਰੱਕ ਟੁੱਕ ਚ ਇਹ ਵੱਜ- ਓਏ ਗ- ਗ- ਬਾਈ, ਜੇ ਗੱਡੀ ਮਾੜੀ ਹੋਵੇ ਨਾ, ਜਿੰਨਾ ਧੱਕਾ ਕਰੀ ਜਾਂਦਾ, ਗੱਡੀ ਹੁਣ ਨੂੰ ਗਈ ਹੋਵੇ।
ਓਹੋ।
ਤੂੰ ਵੀਡੀਓ ਨਹੀਂ ਬੰਦ ਕਰਨੀ, ਵੀਡੀਓ ਨਹੀਂ ਬੰਦ ਕਰਨੀ, ਵੀਡੀਓ ਤੋਂ ਬਾਹਰ ਤੱਕ ਸਬੂਤ ਹੋ।
ਆਹ ਲੱਥ ਗਿਆ ਭੈਣ।
ਉਹ ਐ ਕਰ ਪੈਂਦਾ ਨੂੰ ਫੋਨ।
ਫੋਨ ਲੈ ਕੇ ਭੈਣ ਚੋਦਾ ਤੂੰ ਵੀ ਇਹਨਾਂ ਨੂੰ ਮਾਰ, ਸਾਨੂੰ ਮਾਰਿਆ ਸੀ ਤੂੰ
ਆਪ
ਹੈ ਡੱਕਿਆ ਤੂੰ ਹੈਗਾ।
ਇੱਕ ਮਿੰਟ, ਆ ਵੀਡੀਓ ਬਣਾਈ, ਵੀਡੀਓ ਕੱਢੀ ਆ ਦੇਖੀ। ਭੈਣ ਚੋਦਾਂ ਨੇ ਕੈਪਸੂਲ।
ਆਹ ਦੇਖ ਲਓ ਬਾਈ ਜੀ, ਆਹ ਦੇਖੋ।
ਬਈ ਵੇਚਦਾ ਹੋਊਗਾ ਤੁਹਾਨੂੰ ਬਾਹਰ ਨੂੰ।
ਇਹ ਬੰਦਾ ਬਰਨਾਲਾ ਤੋਂ ਆਇਆ ਬਟਵਾ ਟੋਲ ਪਲਾਜ਼ੇ ਤੱਕ। ਦੇਖ ਲਓ ਕਿੰਨਾ ਨੁਕਸਾਨ ਕਰਕੇ ਆਇਆ ਪਿੱਛੇ।
ਤਿੰਨ ਜਵਾਕਾਂ ਨੂੰ ਸੁੱਟ ਕੇ ਆਇਆ ਮੋਟਰਸਾਈਕਲ ਨੂੰ।
ਐ ਨਹੀਂ ਪਤਾ ਤਿੰਨ ਜਵਾਕਾਂ ਨੂੰ ਇਹ ਬਿਲਕੁਲ ਮੋਟਰਸਾਈਕਲ ਮਾਰਦੇ ਮਾਰਦੇ ਬੰਦਾ ਆਇਆ। ਆਹ ਹਾਲਤ ਦੇ ਵਿੱਚ ਆ, ਦੇਖ ਲਓ ਬਾਈ, ਆਹ ਦੇਖ ਲਓ ਹਾਲ ਇਹਨਾਂ ਦਾ। ਆਹ ਗੱਡੀ ਦਾ ਨੰਬਰ ਹੈ।
ਸਾਡੇ ਵੀ ਮਾਰਦੇ ਨੇ ਗਾਈ।
ਪਿੱਛੇ ਚਾਰ ਮੋਟਰਸਾਈਕਲ ਮਾਰਦੇ ਮਾਰਦੇ ਆਇਆ। ਉਹ ਇਨਸਾਨ ਦੇਖ ਲਓ, ਆਹ ਦੇਖ ਲਓ ਬਾਈ ਜੀ ਕੈਪਸੂਲ, ਆਹ ਦੇਖ ਲਓ ਹਾਲ।
ਸੌਰੀ ਸੌਰੀ ਬਾਈ, ਸੌਰੀ। ਕੈਪਸੂਲ ਨਹੀਂ ਕੱਢਦੇ, ਰੱਖ ਦੇ।
ਕੈਪਸੂਲ ਇੱਥੇ ਰੱਖ, ਕੈਪਸੂਲ ਰੱਖ ਇੱਥੇ।
ਓਏ ਓਏ,
ਬਾਈ ਜੀ, ਇਹ ਚਾਰ ਮੋਟਰਸਾਈਕਲ ਵਿੱਚ ਮਾਰਦੇ ਮਾਰਦਾ ਜਮਾ।
ਇਹਦਾ ਲੋਕ ਖੋਲ।
ਇਹਨਾਂ ਨੂੰ ਬਾਈ ਵੀਡੀਓ ਬਣਾ ਮੇਰੇ ਨਾਲ, ਮੈਨੂੰ ਵੀਡੀਓ ਬਣਾ ਦੀ, ਇਹ ਮਾਰੂ।
ਜਿਹੜਾ ਆਪਦਾ
ਦੋ ਵਾਰਾਂ ਗੱਡੀ ਅਸੀਂ ਬਣਾਈ ਵੀਡੀਓ
ਉਹ ਕਿਆ ਕਰਦਾ ਰੱਜਾ ਭੈਣ ਚੋਦ ਤੈਨੂੰ ਵੀ।
ਚਲਾਉਣੇ ਆ, ਖੜ ਕੇ ਤੈਨੂੰ ਦਿੰਦੇ ਆ ਭੈਣ ਚੋ।
ਮੈਂ ਜਿਹੜਾ ਆਪਦਾ ਪਰਿਵਾਰ ਲਈ ਫਿਰਦਾ, ਉਹਦਾ ਮੋਟਰਸਾਈਕਲ ਦੇ ਕੀ ਕਸੂਰ ਆ ਬਾਈ? ਇਹੋ ਜਿਹੇ ਆ ਇਹੋ ਜਿਹੀ ਪਤੀੜਾ ਨੂੰ ਕਰਦੇ ਆ।
ਉਹ ਮਾਰੀ ਨਾ
ਬਈ ਸਨੇਚਰ ਲਈ ਫਿਰਦਾ ਭੈਣ।
ਆ ਉਹ ਭਾਈ ਜੀ।